ਲੈ ਬਾਈ ਆ ਗਿਆ, ਕੰਮ ਹੋ ਗਿਆ। ਚਲੋ ਬਾਈ, ਇੱਕਣਾ ਹੀ ਬਾਬਾ ਬਰਕਤਾਂ ਪਾਉਂਦਾ ਰਹੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚੋਂ ਬਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮ ਖੇਤੀਬਾੜੀ ਦੇ, ਤੇ ਆ ਗਿਆ ਵੀਰੋ ਭਾਗਾਂ ਵਾਲਾ ਦਿਨ, ਜਿਹਨੂੰ ਕਹਿੰਦੇ ਉਡੀਕਦੇ ਹੁੰਦੇ ਜ਼ਿਮੀਂਦਾਰ ਬਹੁਤ ਸਬਰਾਂ ਨਾਲ ਵੀ ਫਸਲ ਵਢਾਉਣ ਦਾ ਟਾਈਮ। ਅੱਜ ਆਪਾਂ ਨੇ ਵਢਾਉਣੀ ਜੀ ਆਪਣੀ ਕਣਕ, ਤੇ ਆਪਣਾ ਟਰੈਕਟਰ ਆ ਕੇ ਉਹ ਖੜ ਗਿਆ ਜੀ, ਤੇ ਕਾਲੇ ਬਾਈ ਦੀ ਉਡੀਕ ਹੋ ਰਹੀ ਆ। ਉਹਨੇ ਫੋਨ ਕਰਿਆ ਏ ਵੀ ਕਣਕ ਵੱਢ ਦਿੰਦਾ ਏ, ਵੀ ਆ ਜਾਓ ਟਰੈਕਟਰ ਲੈ ਕੇ, ਕਿਉਂਕਿ ਆਹ ਖੱਤੀ 'ਚ ਥੋੜ੍ਹਾ ਜਿਹਾ ਔਖਾ ਹੈ ਉਰੇ। ਸੋ ਇਹ ਹੁਣ ਵੱਢ ਹੋ ਜੂਗੀ, ਬਾਕੀ ਕੱਲ੍ਹ ਨੂੰ ਦੂਜੀ ਸਾਈਡ ਦੁਬਾਰਾ ਨੰਬਰ ਲੱਗ ਜੂਗਾ ਜੀ। ਚਲੋ ਬਾਕੀ ਕੰਮ ਚੱਲੀ ਜਾਂਦੇ ਜੀ, ਮੌਸਮ ਵੀ ਵਿੱਚੇ ਵਿੱਚ ਮਾੜਾ ਮੋਟਾ ਵਿਗੜੀ ਜਾਂਦਾ, ਡਰਾਈ ਜਾਂਦਾ। ਚਲੋ ਬਾਕੀ ਵਾਹਿਗੁਰੂ ਦੇ ਹੱਥ ਆ ਵੀਰੋ, ਇੰਨਾ ਕੁ ਤਾਂ ਚੱਲੀ ਜਾਣਾ। ਤੇ ਬਾਕੀ ਬਹੁਤਾ ਕੁਝ ਨਾ ਕਹਿੰਦਾ ਹੋਇਆ, ਹੁਣ ਉਹਨੂੰ ਉਡੀਕਦਾ। ਅਮਨ ਵੀ ਆ ਗਿਆ, ਉਹਦੇ ਨਾਲ ਵੀ ਤੁਹਾਨੂੰ ਮਿਲਾ ਦਿੰਦਾ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੈ ਬਾਈ, ਚੱਲ ਰਿਹਾ ਪੂਰਾ ਕੰਮ ਜ਼ੋਰਾਂ ਤੇ, ਮਸ਼ੀਨਾਂ ਚੱਲੀ ਜਾਂਦੀਆਂ। ਤੇ ਇਹ ਵੀ ਬਾਈ ਵੱਢ ਕੇ ਆਈਏ ਕਿਤੇ। ਹਾਂ, ਭੱਜਿਆ ਹੀ ਫਿਰਦਾ, ਮਸ਼ੀਨ ਵਾਲੇ ਨੂੰ ਨਾ ਫੜ ਲਈ। ਤੇ ਬਾਈ ਆ ਲੋ ਟਰੈਕਟਰ ਕੋਲ ਆਪਣੇ ਕੋਲ ਇੱਧਰ।
ਸਤਿ ਸ਼੍ਰੀ ਅਕਾਲ ਜੀ।
ਹਾਂ ਬਾਈ,
ਵਢਾ ਦੀ ਯਾਰ, ਜਦ ਕਹੀ ਗਿਆ ਪੱਕਣੀ ਪੱਕਣੀ, ਹੁਣ ਚੰਗੀ ਤਰ੍ਹਾਂ ਜ਼ਿਆਦਾ ਹੀ ਪੱਕ ਗਈ।
ਹਾਂ ਅੱਛਾ,
ਮੈਂ ਦੇਖ ਲਿਆ ਕੱਢ ਕੇ ਐਵਰੇਜ ਜੀ। ਬਾਕੀ ਉਰੇ ਵਾਲੀ ਦਾ ਛੇ ਵਜੇ ਵਢਾ ਲੈਣੀ ਆਪਾਂ ਨੇ।
ਸਾਜਰੇ।
ਹਾਂ, ਜੂਠ ਜੀ ਹੁਣ ਚਕਾ ਲੈਣੀ।
ਹਾਂ
ਮੌਸਮ ਖਰਾਬ ਆ, ਵਢਾ ਕੇ ਪਰੇ ਕਰੋ, ਕੋਈ ਪਤਾ ਨਹੀਂ ਹੁੰਦਾ।
ਚੱਲ ਮੌਸਮ ਦਾ ਤਾਂ ਕੋਈ ਨਹੀਂ, ਅਸੀਂ ਸਾਜਰੇ ਵਢਾ ਦੇਣੀ ਮੰਗੂ।
ਨਹੀਂ, ਮੈਂ ਪਰਲੀ ਗਿਆ ਤਾਂ ਵੱਢਣ ਨੱਕੇ ਜੇ
ਨਿਬੇੜ ਕੇ ਪਾਸੇ ਕਰੋ ਬਸ।
ਹਾਂ ਅੱਛਾ,
ਝੜਦੀ ਹੈ, ਕਿਉਂਕਿ ਦੋ ਦਿਨ ਪਹਿਲਾਂ ਵੱਢ ਹੋਣੀ ਸੀ, ਇਹਦੇ ਕਰਕੇ ਆਪਾਂ ਨੇ ਲੇਟ ਕਰ ਲਈ ਉਹ ਖੱਤੀ ਅੱਜ।
ਉਹ ਤੂੰ ਆ ਕਾਲੀ ਕਾਲੀ ਚਾਹ ਝੋਟੇ ਪਰ ਤਾਂ ਕੱਪੜਾ ਮਾਰ ਲਿਆਉਂਦਾ ਫਸਟ ਰਾਈਟ ਇਹਦੀ।
ਟਾਈਮ ਕਿੱਥੇ ਐ, ਮਿੱਟੀ ਪੈਂਦੀ, ਕਮੈਨਾ ਲੰਘ ਰਹੀ ਆ, ਹੁਣ ਮਿੱਟੀ 'ਚ ਰਹਿਣਾ ਇਹਨੇ।
ਹੈਂ
ਟਾਈਮ ਨਹੀਂ ਤਾਂ ਯਾਰ, ਉਹ ਕਾਲੇ ਬਾਈ ਦਾ ਟਾਈਮ ਜੇ ਸਰੇ ਫੋਨ ਆਇਆ, ਕਹਿੰਦਾ ਕਿਸੇ ਟਾਈਮ ਵੀ ਆ ਸਕਦਾ।
ਅੱਛਾ,
ਮੈਂ ਕਿਹਾ ਚੱਲ ਕੋਈ ਨਹੀਂ, ਫਿਰ ਟਰਾਲਾ ਪਾ ਕੇ ਤਿਆਰੀ ਆ ਬਈ, ਹੁਣ ਦੇਖਦੇ ਕਦ ਆਉਂਦਾ।
ਹਾਂ ਠੀਕ ਆ।
ਬਾਕੀ ਵੱਡੀਆਂ ਮਾੜੀ ਮੋਟੀ ਸਾਈਡਾਂ ਦੇਖਦੇ ਆ ਜਿਹੜੀ ਰਹਿ ਗਈ।
ਚਲੋ ਬਾਈ, ਡੀਕਿੰਗ ਹੋ ਰਹੀ ਆ ਮਸ਼ੀਨ ਦੀ।
ਪੂਰੀ ਵੀ ਪਹੁੰਚ ਗਏ ਨਿਆਣੇ।
ਹੈਂ, ਪੂਰੀ ਖੇਤ ਕੰਨੀ ਘੁੰਮ ਕੇ ਆਇਆ ਹਨਾ। ਲੈ ਬਾਈ,
ਝੋਟੇ ਦਾ ਕਰਨਾ ਤਾਂ ਕਰਨਾ ਵੱਢਣੀ ਥੋੜੀ ਅੱਜ ਇਹਦੇ ਬਸ।
ਠੀਕ ਆ, ਸਹੀ ਗੱਲ ਆ।
ਲੈ ਅਰੇ ਭਾਈ ਵਢਾ ਦੀਏ।
ਹਾਂ
ਹਾਏ ਹਾਏ,
ਹਾਂ,
ਦੱਸ।
ਨਵੇਂ ਕੱਪੜੇ ਪਾਏ ਮੇਰੇ ਵਢਾਉਣੇ ਵਾਲੇ ਦਿਨ ਹੈ।
ਹੈਂ,
ਇਹ ਕਦ ਲੱਗ ਜੀ ਨਹੀਂ ਉਹ?
ਉਹ ਉਹ ਪਹਿਲਾਂ ਛਤਰੀ 'ਤੇ ਲੱਗੀਆਂ ਪਈਆਂ, ਉਹ ਲਾਉਣੀਆਂ ਲੋਟ ਕਰਕੇ।
ਉਹ ਕਰਨੀ ਆ ਲੋਡ।
ਆਦੇ ਮੂਹਰੇ ਪੱਤੀਆਂ ਲਵਾਈਆਂ ਪਈਆਂ, ਦਿਖਦੀ ਹੈ? ਉਰੇ ਲੱਗਣੇ ਪੂਰੀ ਆ।
ਲੈ ਬਾਈ, ਸੱਚਾ।
ਨਹੀਂ, ਪਹਿਲਾਂ ਵਾਲੀ ਛਤਰੀ ਮੈਨੂੰ ਸਾਲੀ ਬਹੁਤ ਵਧੀਆ ਲੱਗਦੀ ਸੀ, ਤਾਂ ਉਈਓ ਖਿਲਾਫ ਸੀ, ਉਹ ਪਸੰਦ ਸੀ।
ਹਾਂ, ਤੇਰੇ ਪਸੰਦ ਦੀ।
ਫਿਰ ਤੂੰ ਦੱਸ ਦਿੰਦਾ, ਅਸੀਂ ਮੋੜ ਲਿਆਉਣੀ ਸੀ।
ਆਹ ਤਾਂ ਕੁਛ ਆਹ ਤਾਂ ਕੁਛ ਵੀ ਨਹੀਂ ਹੈਗੀ।
ਉਹ ਇਹਦੇ ਥੱਲੇ ਡਾਊਨ ਸੀਲਿੰਗ ਹੋ ਜਾਣੀ, ਵਧੀਆ ਲੱਗਣੀ।
ਉਹ ਬੇਸ਼ੱਕ ਦੀ ਕਰਾ ਲਈ ਤੂੰ, ਪਰ ਉਹ ਚੀਜ਼ ਚੀਜ਼ ਸੀ, ਉਹ ਵਧੀਆ ਲੱਗਦੀ ਸੀ।
ਉਹ ਕਿਆ ਪਤਾ ਸਾਡਾ ਹਲੇ ਕਿਆ ਕਰਨਾ ਸੀ,
ਹਾਂ, ਹਾਲੇ ਪੂਰੀ ਕੋਈ ਪਤਾ ਨਹੀਂ
ਕਿਆ ਕਿਆ ਪਤਾ ਇਹ ਇਹ ਵੀ ਤਾਰ ਦੇਣੀ ਹੈ।
ਕੁਛ ਨਹੀਂ ਪਤਾ ਹਲੇ।
ਹਾਲੇ ਤਾਂ ਸਾਨੂੰ ਅੱਜ ਖਬਰ ਵਧਾਈਆਂ ਹੀ ਦੇਣੀਆਂ ਤੀਆਂ।
ਹਾਂ, ਕਿਆ ਪਤਾ ਤੈਨੂੰ ਹੋਰੇ ਲਿਆ ਕੇ ਦਿਖਾ ਰਹਿਣਾ, ਕੁਛ ਨਹੀਂ ਪਤਾ ਹਲੇ, ਗੁਪਤ ਕੰਮ ਚੱਲਦੇ ਆ।
ਅੱਛਾ
ਹੂੰ।
ਪੂਰੀ ਖੱਤੀ ਵੱਢਣੀ ਐ, ਸੱਤਰ ਖੂੰਜੇ ਐ, ਕੁਛ ਨਹੀਂ ਸਮਝ ਲੱਗਦਾ।
ਹੈ ਫਿਰ ਵਿਚਲਾ ਰਾਜ। ਹਾਂ,
ਮਸ਼ੀਨ ਦੇ ਆਏ ਤੇ ਦਾਤੀ ਚੱਕ ਹੋਣੀ ਐ, ਹਾਲੇ ਕੁਛ ਨਹੀਂ ਸਮਝ ਲੱਗਦਾ ਕਿੱਧਰ ਨੂੰ ਕਿਆ ਹੋਣਾ।
ਆ ਮਸ਼ੀਨ ਹੁਣ ਗਈ ਤੀ, ਇਹਨੂੰ ਫੜ ਕੇ ਇਹਨੂੰ ਲਾ ਲੈਂਦੇ।
ਨਾ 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 ਨਾ, ਕਾਲੇ ਬਾਈ ਵਾਲੀ ਆਉਣੀ ਆ।
ਆਪਣੀ ਮਸ਼ੀਨ ਬਾਈ, ਕਾਲਾ ਬਾਈ ਵੱਢੂਗਾ।
ਅੱਛਾ, ਕਾਲੇ ਵਾਲੇ ਕਿੱਥੇ ਚੱਲਦੀ ਉਹਦੀ?
ਠੀਕ ਹੈ, ਪਤਾ ਨਹੀਂ ਭੌਲ ਕਿੰਨੀ ਤੇ ਆਉਣਾ ਉਹਨੇ।
ਕੱਲ੍ਹ ਨੂੰ ਆਏ ਆ ਫਿਰ ਇੱਕ ਸਾਈਡ ਜੇ ਹੋ ਜੂਗੇ, ਇਹ ਲੱਗ ਜੀ ਵੱਢ ਹੋ ਜੂਗੀ।
ਹਾਂ
ਪੱਕੀ ਵੀ ਸਾਰੀ ਉਹ ਹੈ।
ਹੂੰ
ਹਾਂ, ਪੱਕੀ ਵੀ ਸਾਰੀ ਆ।
ਹੂੰ, ਇਹ
ਹੂੰ।
ਇਹ ਫੇ ਖਾਣੇ ਖਾਤਰ ਰੱਖਣੀ ਹੋਣੀ ਹੈ।
ਜੋੜਤੀ ਅਸੀਂ ਕਿ
ਇਹ ਖਾਣ ਖਾਤਰ ਜਿਹੜੀ ਮਰਜ਼ੀ ਰੱਖ ਲਈਏ।
ਆਹੀ ਰੱਖ ਲਿਓ ਫਿਰ, ਆਏ ਆ ਵੀ ਚੱਲ ਲਾ ਗਿਆ।
ਹਾਂ, ਆਹ ਛੱਬੀ ਬੀਜ ਅਸੀਂ ਘਰ ਨੂੰ ਰੱਖਣਾ ਹੈ।
ਹਾਂ
ਐਂ ਵੀ ਹੋ ਸਕਦਾ ਬਾਈ ਪੂਰੀ, ਇਹ ਜ਼ਰੂਰੀ ਹੈ।
ਹੂੰ, ਠੀਕ ਨੀ। ਚਲੋ ਬਾਈ, ਆ ਨਿਆਣਾ ਨੇ ਘੁਮਾ ਲਿਆ।
ਇਹਨੂੰ ਬਾਈ ਸਾਈਡ ਨੂੰ ਤਾਂ ਲਾਇਆ ਵਾ, ਉੱਥੇ ਨੂੰ ਕਮੈਨ ਉਤਰਨੀ ਹੈ।
ਹਾਂ, ਇਹ ਸਾਰੇ ਲੜਨ ਲੱਗੇ ਵੇ ਤੇ ਘਰਾਂ ਯਾਰ, ਤੇ ਮਹਾ
ਹਾਂ,
ਨਹੀਂ ਆਪਣੇ ਕਟਰ ਪਾ ਕੇ, ਕਟਰ ਤੇ ਬਗੈਰ ਜਾਊਂਗੀ ਉੱਥੇ ਨੂੰ।
ਚੱਲੇ।
ਕੱਟ ਲੱਗਿਆ ਬਾਈ, ਤਾਰ ਦੇਣੀ ਬਾਈ ਨੇ ਕਾਲੇ ਨੇ ਇੱਥੇ ਤੇ।
ਅੱਗੇ ਵੀ ਕਟਰ ਲੱਗਿਆ ਵੀ ਤਾਰੀ ਤੀ ਉਹ ਉੱਥੇ ਨੂੰ
ਹਾਂ
ਚਲੋ ਦੇਖਦੇ ਬਾਕੀ ਭਾਈ ਕਿਆ ਸਿਸਟਮ ਆ।
ਤਾਰੀ ਔਖੀ ਤੀ ਜਦ ਵੀ ਉੱਥੇ
ਹਾਂ,
ਪੂਰੀ ਤੂੰ ਵੀ ਬਣਾ ਲੈ ਭਾਈ, ਤੇ ਤੇਲ ਚੋਈਏ ਤੇਰਾ ਹੁਣ ਪੱਕੀ ਪਈ ਐ।
ਨੂੰ ਬਣਾਉਂਗੇ ਯਾਰ, ਬਣਾਉਂਗੇ ਅੱਜ। ਬਈ ਬਈਏ ਮਿਲੇ ਨਹੀਂ ਹੈਗੇ, ਉਹ ਬਈਏ ਸਾਲੇ ਇੰਨੇ ਨਾ ਨੁੱਕਰ ਜੀ ਕਰਦੇ ਆ।
ਹਾਂ ਬਾਈ, ਪਹਿਲਾਂ ਪੂਰੀ ਨੂੰ ਬਈ ਆਪ ਕਹਿੰਦੇ ਨੇ ਬਣਾ ਲੈ, ਫੇਰ ਸਾਈ ਫੜ ਲਈ, ਉਹ ਭਈਏ ਨਹੀਂ ਮਿਲਦੇ ਹੈਗੇ, ਉਹ ਕੰਮ ਹੋ ਗਿਆ।
ਚੱਲ ਕੋਈ ਨੀ। ਹਾਂ
ਨਾ ਬਈਏ ਤਾਂ ਹੈਗੇ ਹੋਰ, ਬਈਏ ਤਾਂ ਕੱਲ੍ਹ ਨੂੰ ਕਹਿੰਦੇ ਆ ਹੋਰ ਆ ਜਾਣੇ।
ਹਾਂ ਨਾ ਬਣਾ ਲੈ ਫੇਰ ਪੂਰੀ, ਆਪਣਾ ਰੇਟ ਰੂਟ ਕਰਕੇ ਘੱਟ ਵੱਧ ਚੱਕ ਦੇ ਫੱਟੇ,
ਹੂੰ। ਚੱਕ ਦੇ ਫੱਟੇ ਬਾਈ।
ਬਈਏ ਤਾਂ ਕੱਲ੍ਹ ਨੂੰ ਆ ਜਾਣੇ ਨੇ।
ਕਿਉਂਕਿ ਕਣਕਾਂ ਬਹੁਤ ਪੱਕ ਗਈਆਂ।
ਹਾਂ, ਲੈ ਬਾਈ, ਮੌਸਮ ਵੀ ਐਂ ਤਾਂ ਵਿੱਚ ਵਿਗੜਿਆ ਵਿਗੜਿਆ ਜਿਹਾ ਹੈਗਾ, ਦੇਖੋ
ਹਾਂ, ਕਣਕਾਂ ਦਾ ਹੁਣ ਫਰਕ ਤਾਂ ਪੈ ਗਿਆ। ਦੱਸਿਆ ਪਤਾ ਨਹੀਂ ਅਠਾਰਾਂ ਉੱਨੀ ਵੀਹ ਦਾ,
ਮੌਸਮ ਡਰਾਉਂਦਾ ਯਾਰ,
ਹੈਂ।
ਅਠਾਰਾਂ ਉੱਨੀ ਵੀਹ ਦਾ
ਚੱਲ ਕੋਈ ਨਹੀਂ, ਇੰਨਾ ਕੁ ਤਾਂ ਹੁਣ ਕਰਨਾ ਹੀ ਆ।
ਮਾੜਾ ਮੋਟਾ ਦਾ ਡਰਾਉਣਾ ਹੀ ਹੁੰਦਾ ਹੈ, ਤਾਂ ਹੀ ਕੰਮ ਨਿਬੜਨਾ।
ਕਹਿਣਾ ਨਹੀਂ ਹੈਗਾ, ਡਰਾਉਣਾ ਹੀ ਹੈ। ਇਹ ਤਾਂ ਖਿੱਚਦਾ ਵੀ, ਖਿੱਚੀ ਕੇ ਕਰ ਦੋ ਕੰਮ, ਨਿਬੇੜ ਦੋ ਕਿ ਨਹੀਂ ਕੰਮ ਖਿਚਾ ਰਿਹਾ ਹੈ।
ਹੂੰ
ਚਲੋ ਕੋਈ ਨਹੀਂ, ਦੇਖਦੇ ਬਾਕੀ।
ਹੂੰ। ਚਲੋ ਬਾਕੀ ਬਾਈ ਚੱਲ ਰਿਹਾ ਕੰਮ ਵੇਟਿੰਗ ਮਸ਼ੀਨ ਦੀ, ਠੀਕ ਨੀ।
ਉਹ ਕਿੱਥੇ ਭਾਈ ਤੂੰ ਹਥਿਆਰ ਲਿਆ ਤਾਂ ਮੈਂ ਘਰ ਤੇ
ਕਿਆ ਲੱਭਦਾ?
ਹੈਂ, ਅੱਛਾ, ਹਥਿਆਰ ਆ ਦੇਖ, ਦੇਖ ਲਾ ਪੂਰੀ ਆ ਕੇ ਕੱਪੜੇ ਪੁਰਾਣੇ।
ਅੱਛਾ, ਦਾਤੀਆਂ
ਆ ਗਏ ਯਾਰ,
ਆ ਗਿਆ ਉਹੀ ਲੈਣ ਪਰ ਦੇਖ ਲੈ,
ਹੈਂ, ਦੇਖ ਲੈ,
ਸਾਰਾ ਕੰਮ ਹੈ।
ਆ ਗਿਆ ਉਹੀ ਲੈਣ ਪਰ।
ਠੀਕ ਨੀ। ਆਓ ਬਾਈ, ਬਾਪੂ ਨੇ ਖੁੰਝੇ ਦਾ ਘਰੇ ਭੇਜ ਤੇ ਲੋਟ।
ਖੂੰਜੇ ਖਾਂਜੇ ਤਾਂ ਉਹਨੇ ਲੋਟ ਕਰੇ ਪਏ ਆ, ਬਾਕੀ ਮਾੜੀ ਮੋਟੀ ਤਾਂ
ਹਾਂ, ਤੇ ਆਹ ਕਣਕ ਦਾ ਫਰਕ ਦੇਖ, ਨੇਤਰ ਬਾਈ ਨਾਲ ਹੀ ਚਟਿਆਸਪੁਰ, ਆਪਣੇ ਵਾਲੀ ਲਾਲੀ ਪਰ।
ਰੰਗ ਵੀ ਫਰਕ ਪੈ ਗਿਆ ਕਣਕ ਦਾ।
ਮੁੰਡੇ ਤਾਂ ਉਹਨੇ ਸਾਰੇ ਧੱਕੇ ਪਏ ਅੰਦਰ ਨੂੰ,
ਸਾਰਾ ਮੈਂ ਮੈਂ ਹੀ ਕਰੇ ਹੁਣ
ਹੈਂ, ਤੈਂ ਕਰੇ ਹੈ।
ਧੱਕੇ ਪਏ ਉਹਨੇ।
ਡੰਡੇ ਕੇ ਪੈਰ ਰੱਖ ਕੇ ਮਚੋਏ ਆ।
ਉਹ ਬੱਲੇ, ਡੰਡੇ ਵਾਲਾ ਸਕੀਮ ਵਰਤ ਗਿਆ ਬਾਈ ਮੁੰਡਾ।
ਹਾਂ ਹਾਂ ਹਾਂ, ਚੱਕ ਦੇ ਬੱਟੇ।
ਇੱਧਰ ਸਾਹਿਬਜੋਤ ਵੀ ਜਾਂਦਾ। ਅੱਛਾ,
ਪਤਾ ਕਿਆ ਗੱਲ ਹੈ, ਇਹ ਮੈਂ ਡੰਡੇ ਕੇ ਮੋੜ ਤੀ ਜਿਹੜੀ ਮਾੜੀ ਮੋਟੀ ਰਹਿ ਗਈ ਉਹ ਫੇਰ ਕਰ
ਹਾਂ, ਇੱਕ ਇੱਧਰ ਬਾਈ ਟਾਟਾ ਸਫਾਰੀ ਆ ਰਹੀ ਹੈ।
ਹੈਗਾ ਕੁਛ ਲੈ ਕੇ ਚੱਲਿਆ ਹੈ ਜੱਗੇ ਵਾਸਤੇ।
ਹਟਦਾ ਨਹੀਂ, ਦੱਬੂਗਾ ਉਸ।
ਨਹੀਂ
ਅੱਛਾ, ਭਈਆਂ ਦਾ ਜੰਤਰ ਹੈ।
ਇਹਦਾ ਭਈਆ ਦਾ ਸਮਾਨ,
ਭਾਈਆਂ ਦਾ ਸਮਾਨ ਯਾਰ।
ਹੈਂ,
ਹਾਂ, ਬਿੰਦਰ ਨੂੰ ਮਾ ਪਾ ਦੇ ਤੇ ਟੰਗ ਦੇ ਭਾਈ ਸਾਈਕਲ ਪਰ।
ਅੱਛਾ,
ਨਾ ਠੀਕ ਹੈ ਬਾਈ, ਜ਼ਰੂਰੀ ਹੈ ਜਿਹੜੀ ਚੀਜ਼ ਲੈ ਕੇ ਜਾਣੀ ਹੈ, ਬੰਦੇ ਖੁਸ਼ ਚਾਹੀਦੇ।
ਹਾਂ ਹਾਂ, ਹੁਣ ਆਉਣੀ ਆ ਮਸ਼ੀਨ
ਚਲੋ ਬਾਈ, ਮਸ਼ੀਨ ਆਉਣੀ ਆ। ਹਾਂ, ਬਾਕੀ ਸਵੇਰੇ ਮਿਲ ਜੂਗਾ ਟਰਾਲਾ,
ਹੈ।
ਸਵੇਰੇ ਬਾਈ ਛੇ ਵਜੇ ਟਰਾਲਾ ਦੇ ਦੀ।
ਸਵੇਰੇ ਟਰਾਲਾ।
ਤੇਰੀ ਹਿੰਮਤ ਆ ਜਿਹੜਾ ਸਿੱਧੇ ਘੰਟੇ 'ਚ ਤਾਰ ਕੇ ਖਾਲੀ ਕਰ ਦਿੰਦੇ ਬਸ।
ਹਾਂ,
ਹੁਣੇ ਖੜਾ ਲੈ ਕੇ ਹੁਣੇ ਟਰੈਕਟਰ ਲਈ।
ਲੈ ਫੇਰ ਤਾਂ ਪੰਗਾ ਹੀ ਲੈ ਲਿਆ, ਫੇਰ ਤਾਂ ਅਸੀਂ ਕਿਹੜਾ ਅੱਜ ਵੱਢਣੀ ਹੈ।
ਨਹੀਂ ਪੰਗਾ ਕਿਆ, ਸਾਨਾ ਟਰੈਕਟਰ ਲੈ ਜੀ ਯਾਰ, ਤਾਂ ਗਿਆ ਉੱਥੇ ਉੱਕਣ ਜੁੜੇ ਜਿਹੜਾ ਦਿੰਦੇ ਦੇਣਾ।
ਠੀਕ ਆ,
ਕਿੱਡਾ ਕੰਮ ਹੈ। ਕੱਲ ਵਾਲੇ ਦੇ ਪੰਤਾਲੀ ਥੈਲੇ ਹੋਏ ਤੇ ਭਰਤੇ ਇੱਕ ਵਜੇ ਤਾਰ ਤੇ ਸੀ।
ਬਸ ਠੀਕ ਆ।
ਪਾ ਲਈਆਂ ਗੈਸਾਂ ਬਾਈ ਹੁਣ
ਹਾਂ,
ਚਲੋ।
ਨਹੀਂ, ਹੁਣ ਕਿੱਧਰ ਚੱਲਦੀ ਹਲੇ?
ਹਲੇ ਭੌਲ ਤੇ ਆਉਣਾ ਕਹਿੰਦਾ ਮੈਂ।
ਉਹ ਤਾਂ ਹੀ ਕਮਾਲ ਕਰ ਦੂੰਗੀ।
ਹੂੰ।
ਵੜ ਤੂੰ ਸਾਰੀ ਹੋ ਕਹਿੰਦਾ।
ਨਾ ਨਾ ਕੱਤੀ
ਹਾਂ
ਟਰਾਲਾ ਨਹੀਂ ਹੈਗਾ, ਨਹੀਂ ਤਾਂ ਸਾਰੀ ਵਢਾ ਦੇਣੀ ਸੀ, ਹੁਣ ਕਿਆ ਕਰੀਏ।
ਯਾ ਚੱਲ ਕੋਈ ਨਹੀਂ, ਕੋਈ ਨਹੀਂ, ਟਾਈਮ ਗੱਲ ਆ ਵੀ।
ਹੈਂ, ਸਵੇਰੇ ਵੱਢ ਹੋ ਜੂਗੀ। ਆਹ ਖੱਤੀ ਵਢਾ ਦੀ ਝੂਠ ਜੀ।
ਹਾਂ, ਹੁਣ ਅਸੀਂ ਉੱਥੇ ਵਧੀਆ ਪਹਿਲਾਂ ਐਂ ਦਾ ਹੀ ਵੱਢਣੀ ਹੋਣੀ ਅੱਜ ਵੀ, ਜੇ ਲੇਟ ਕਰਕੇ ਨਾ ਉੱਧਰ ਵੱਢਣ ਲੱਗ ਜ਼ਿਆਦਾ, ਤਾਂ ਕਰਕੇ ਤਾਂ ਹੁਣ ਕੰਮ ਸੋਹਣਾ ਚੱਲਦਾ।
ਹੂੰ ਹੂੰ।
ਮੈਂ ਕਹਿੰਦਾ ਪੌਣੇ ਦੋ ਘੰਟੇ ਲੱਗਣੇ ਕਿੱਲੇ ਨੂੰ।
ਬਸ ਠੀਕ ਆ, ਚੱਕ ਦੇ ਫੱਟੇ।
ਹਾਂ, ਆਪਾਂ ਨਿਕਲ ਚੱਲਿਆ, ਦੋ ਘਰੇ ਰਹਿ ਗਏ।
ਬਸ ਆ ਕੇ ਮੇਰਾ ਵੀਰ ਹਿੰਮਤ ਮਾਰਦੀ।
ਹਾਂ, ਹਿੰਮਤ ਮਾਰਦੀ ਨਹੀਂ, ਹਿੰਮਤ ਮਰਾ ਦਿੰਦਾ ਇਹਨਾਂ ਦੀ।
ਮੈਂ ਜਾਣਾ ਯਾਰ ਉੱਧਰ, ਮੈਂ ਤੈਨੂੰ ਪਤਾ ਹੈ ਛੇ ਤੇ ਅੱਠ।
ਉਹ ਕੋਈ ਨਾ, ਮੈਂ ਤਾਂ ਕਿਹਾ ਦੂਆ ਬੰਦਾ ਹੈਗਾ, ਇੱਕ ਬੰਦਾ ਚਕਾਉਣੇ ਵਾਲਾ ਚਾਹੀਦਾ, ਚੱਕ ਦਾ ਮਾਪੇ ਲੈਣੇ।
ਹਾਂ ਦੂਆ ਹੈਗਾ। ਬਸ ਠੀਕ ਆ।
ਹਾਂ ਠੀਕ ਹੈ, ਆਹੋ ਆਹੋ, ਐਂ ਹੌਸਲਾ ਰੱਖਿਆ ਕਰੋ।
ਹਾਂ ਹਾਲਾ ਬਾਈ, ਓਕੇ, ਹੌਸਲਾ ਹੈ।
ਹਾਂ, ਕੱਲ ਨੂੰ ਤੂੜੀ ਵਾਲਾ ਕਹਿੰਦਾ ਮੈਂ ਤੂੜੀ ਬਣਾਉਣੀ, ਕਾਲਾ ਕਹਿੰਦਾ ਉਧਰ।
ਚੱਲ ਕੋਈ ਨਹੀਂ, ਬਣਾ ਲੈ।
ਮੈਂ ਕਿਹਾ ਚੱਲ ਬਣਾ, ਮੈਂ ਕਿਹਾ ਉੱਥੇ ਨੂੰ ਹੈ ਮੈਂ ਕਿ ਉਹਦਾ ਉੱਪਰ ਵਾਲਾ ਹੀ ਕਰਦਾ ਜਿਹੜਾ ਕਰਦਾ।
ਗਰਮ ਗਰਮ ਪਰੌਂਠਾ ਤਾਰ ਦੇਣਾ, ਗਰਮ ਗਰਮ ਪਰੌਂਠਾ। ਹਾਂ ਲੈ ਬਾਈ, ਆਹ ਹੈ ਆਪਣੀ ਕਣਕ। ਹਾਂ ਬਾਈ, ਤੂੰ ਵੀ ਵਚਨ ਕਰਦੇ ਵਢਾ ਦਈਏ।
ਬਣਾ ਦੇ ਬਣਾ ਦੇ, ਮੀਂਹ ਤੇ ਬਾਈ ਮੌਸਮ ਤੇ
ਚੱਕ ਲੋਗੇ ਦਾਤੀਆਂ ਆਹ ਵੱਢ ਹੋ ਜਵੇ, ਪਤਾ ਲੱਗਣ ਲੱਗੂਗਾ ਡੈਰੀ
ਹਾਂ
ਬਣਾ ਦੇ, ਵਿਹਲੇ ਹੋ ਬੰਦੇ।
ਪਿੱਛੇ ਵੀ ਇੱਥੇ ਤੇ ਪਤਾ ਲੱਗਣਾ ਵੀ ਹਾਂ ਵੱਢ ਹੋਣ ਲੱਗੀ ਐਂਟਰੀ ਪਰ ਤੇ ਮੇਨ ਐਂਟਰੀ ਵੱਢਣੀ ਅਸੀਂ।
ਪਿੰਡ ਤੇ ਨਿਕਲਦਿਆਂ ਨੂੰ ਹਨਾ। ਸਹੀ ਗੱਲ ਆ। ਲੈ ਬਾਈ ਹੁਣ ਮੌਸਮ।
ਬਾਕੀ ਪੱਲੇ ਪੁੱਲੇ ਚ, ਹਾਂ ਬਾਕੀ ਬਾਈ ਪੱਲੇ 'ਚ ਪਾ ਕੇ ਰੱਖੀਆਂ ਬੱਲਾਂ ਬਾਪੂ ਨੇ,
ਇਹ ਸ਼ੁਰੂ ਕਰਨਾ ਹਲੇ।
ਹੂੰ
ਉਹ ਵੀ ਕੱਢਣੀਆਂ ਲਾਗ ਜੇ ਨੂੰ ਕਰੀਏ ਨੇੜੇ ਜਿਹੇ ਜਾ ਕੇ।
ਹਾਂ
ਪਹਿਲਾਂ ਕਟਰ ਦੇਖ ਲਈ ਨਾ, ਮਸ਼ੀਨ ਵੀ ਪਾ ਕੇ ਤਾਂ ਨਹੀਂ ਆਉਂਦੀ, ਉਹ ਹਿਸਾਬ ਨਾਲ ਲੱਗੂਗੇ।
ਦੇਖਦੇ ਆ ਹੁਣ ਕਿਆ ਹੁੰਦਾ।
ਹੁਣ ਦੇਖ ਤਾਂ ਕਿਹੜੇ ਖੂੰਜਾ ਖਾਂਜਾ ਵੱਢੂਣਾ।
ਹੂੰ ਖੂੰਜਾ ਖਾਂਜਾ ਤਾਂ ਹਾਲੇ ਮੈਨੂੰ ਕੋਈ ਨਹੀਂ ਲੱਗਦਾ, ਬਾਅਦ ਚ ਪਤਾ ਲੱਗੂਗਾ।
ਬਾ ਠੀਕ ਆ, ਮੋੜ ਆ ਵੀ ਮੋੜ ਦੀ ਅਲੱਗ ਅਲੱਗ ਬਹੁਤ ਹੈ।
ਠੀਕ ਨੀ, ਇਹ ਵੀ ਨਾ ਰਹਿਣ ਦੇ।
ਬਾ ਠੀਕ ਆ,
ਓਕੇ ਬਾਈ। ਲੋ ਬਾਈ, ਕਹਿੰਦਾ ਜਿਹਦਾ ਇੰਤਜ਼ਾਰ ਸੀ ਆ ਗਈ।
ਕਮਾਇਨ ਆ ਗਈ ਭਾਈ, ਸਾਲ ਦੀਆਂ ਘੜੀਆਂ ਖਤਮ, ਕਮਾਇਨ ਆ ਗਈ।
ਠੀਕ ਨੀ ਹੈ। ਇੱਕ ਬੰਦਾ ਹੋਰ ਆ ਗਿਆ ਬਾਈ ਸਾਡਾ ਇੱਧਰ ਮੈਂਬਰ।
ਸਤਿ ਸ੍ਰੀ ਅਕਾਲ ਬਾਬੂ ਜੀ, ਕੀ ਆ ਗਈ
ਕਿਆ ਦੇਖਣਾ ਆ? ਟਰੈਕਟਰ ਪਿੱਛੇ ਕਰਨਾ, ਉੱਥੇ ਤੇ ਮੋੜ ਹੋਣੀ ਆ।
ਕਿ ਕਰੋ ਰੋਕ ਲਾ ਉਰੇ, ਮੈਂ ਟਿਕਟ ਤੇ ਇੱਧਰ।
ਲਿਆ ਲਿਆ। ਲੈ ਬਾਈ ਜਸ਼ਨ ਨਾਲ ਪਿੱਛੇ ਜੀ। ਲੋ ਬਾਈ ਟਰੈਕਟਰ ਵੀ ਆ ਗਿਆ ਇੱਧਰ, ਬਾੜਨਾ ਪੈਣਾ ਅੰਦਰ। ਲੈ ਬਾਈ ਆ ਜਾ। ਲੈ ਬਾਈ ਜਸ਼ਨ ਵੈਲੀ ਆ ਮਸ਼ੀਨ ਪਰ। ਚਲੋ ਉੱਥੇ ਤਾਂ ਬਾਈ ਮੁੜ ਕੇ ਆਉਣੀ ਆ ਮਸ਼ੀਨ।
ਲੈ ਭਾਈ, ਹਾਂ ਕਿਆ ਦੇਖਣੀ ਤੀ? ਆ ਉੱਥੇ ਖੜ ਜਾ, ਤਾਰ ਦੇ ਵਿੱਚ ਵੜ ਜਾ ਉੱਥੇ। ਉਹ ਟਰੈਕਟਰ ਪਰ ਨਾ ਬਿਠਾ ਲਈ ਇਹਨੂੰ, ਉੱਥੇ ਖੜਾ ਦੇ ਪਰਲੀ ਸਾਈਡ। ਅੱਛਾ, ਟਰਾਲੇ 'ਚ ਬਾੜ ਦੇ ਲੋ ਬਾਈ ਇਹਨੂੰ ਵਿੱਚ। ਉਹ ਆ ਗਈ ਬਾਈ ਮਸ਼ੀਨ, ਉੱਥੇ ਤੇ ਮੁੜੂਗੀ। ਆਹ ਹੌਰਨ ਬਾਈ ਸਭ ਤੋਂ ਵਧੀਆ ਮਸ਼ੀਨ ਨੂੰ, ਪਿੱਛੇ ਵੀ ਬੰਦੇ ਨੂੰ ਪਤਾ ਲੱਗੀ ਜਾਂਦਾ। ਆ ਗਈ ਲਾਡੋ ਰਾਣੀ ਡੈਡੀ। ਅੱਛਾ
ਮੇਰੀ ਗੱਲ ਸੁਣ ਲੈ, ਆਹ ਲਾਗਾ ਕਰ ਲਾਗਾ ਛੱਡੀ ਯਾਰ, ਡਰਦੀ ਚਲਾ ਨੂੰ ਜੀ ਨਹੀਂ ਕਰਦਾ ਯਾਰ।
ਜੀ, ਸਤਿ ਸ਼੍ਰੀ ਅਕਾਲ ਬੁਲਾ ਬਈ। ਅੱਛਾ ਜਸ਼ਨ ਦੱਸ ਦੀ ਤਾਰ ਉੱਪਰ। ਲੈ ਬਾਈ, ਥੋੜਾ ਜਿਹਾ ਉਰੇ ਖਤਰੇ ਦਾ ਕੰਮ ਹੁੰਦਾ।
ਨਾ ਨਾ, ਬਹੁਤ ਨੀਵੀਂ ਉੱਚੀ ਆ
ਲੈ ਬਾਈ, ਆਰਾਮ ਨਾਲ ਆਉਂਦੀ ਹੈ।
ਬਾਈ। ਇੱਥੇ ਡਰਾਈਵਰੀ, ਅਸਲ ਡਰਾਈਵਰੀ ਦੀ ਪਤਾ ਲੱਗਦੀ ਹੈ ਵੀ। ਆ ਗਈ। ਪੂਰਾ ਪੂਰਾ ਹੀ ਕੰਮ ਹੁੰਦਾ ਰਿਸਕੀ। ਲੈ ਬਾਈ ਓਏ, ਜਸ਼ਨ ਕਿਆ ਕਹਿੰਦਾ ਹੁਣ ਵਢਾ ਲਓ।
ਹਾਂ,
ਛੇ ਵਜੇ ਵੜਦੇ ਯਾਰ, ਤੈਨੂੰ ਜਦ ਟਾਈਮ ਦੇ ਦਿੱਤਾ ਸਾਜਰੇ ਤੜਕੇ ਹੀ ਦੋਹੇ ਖੇਤ ਹੂੰਝ ਦੇ।
ਯਾਰ ਇਹ ਹੋਸ ਹੁੰਦੀ ਜ਼ਿਆਦਾ।
ਉਸ ਮਾ ਤਾਂ ਵਢਾਉਣੀ ਐ, ਜਰਾ ਪੱਕ ਗਈ।
ਕਾਲਾ ਗੱਗਾ ਬਹੁਤ ਆ, ਉਸ ਤੇ ਵਧਾਉਣੀ ਆ।
ਜਰਾ ਪੱਕ ਗਈ, ਕਿੰਨਾ ਬਣ ਗਿਆ।
ਚੜ ਜਾ ਉੱਪਰ ਭਾਈ, ਦੱਸ ਦੇ ਇਹਨੂੰ। ਲੋ ਬਾਈ, ਇੱਕ ਬੰਦਾ ਬਣਾ ਖੜਾ ਟਰਾਲੀ 'ਚ, ਇੱਕ ਜ਼ਿਮੀਦਾਰ। ਜਸ਼ਨ, ਠੀਕ ਆ ਟਰੈਕਟਰ ਬਾਈ ਸਾਡਾ?
ਐਨ ਵਧੀਆ ਜੀ, ਓਕੇ ਹੈ।
ਦੱਸ ਦੇ, ਜੇ ਨਹੀਂ ਸੈੱਟ ਹੈ ਤਾਂ ਕੱਢ ਵੀ ਦਿੰਦੇ ਆ।
ਨਾ ਨਾ, ਵਧੀਆ ਹੀ ਟਰੈਕਟਰ ਦਾ।
ਹਾਂ, ਅੱਛਾ, ਚੱਲ ਲੈ ਬਾਈ।
ਐਨ ਓਕੇ।
ਬਾਗੀਆਂ ਜਸ਼ਨ, ਬਾਗੀਆਂ ਪਾਉਂਦੀ ਮਸ਼ੀਨ।
ਹੋਰ ਜੀ।
ਕਹਿੰਦੇ ਤੇ ਮਸੀ ਵੱਢ ਹੋਣੀ ਭਾਅ ਵਾਲਾ ਲੱਗ ਗਿਆ ਨੰਬਰ ਨਾ।
ਲੱਗ ਗਿਆ।
ਅੱਛਾ, ਇਹ ਨਿੰਦਰ ਨੂੰ ਵੀ ਟੱਪ ਗਿਆ ਡਰਾਈਵਰ ਦਾ ਬਾਈ। ਨਿੰਦਰ ਤੇ ਵੀ ਜ਼ਿਆਦਾ ਭਜਾਉਂਦਾ ਮਸ਼ੀਨ। ਹਾਂ ਜੀ, ਕਿਆ ਕਰਦਾ? ਠੀਕ ਹੈ। ਲੋ ਭਾਈ। ਹਾਂ ਬਾਈ, ਰਹਿੰਦੀ ਤਾਂ ਨਹੀਂ ਕੋਈ?
ਚੱਲ ਮਾੜੀ ਮੋਟੀ ਰਹਿੰਦੀ, ਬਾਅਦ ਮਾ ਦੇਖ ਲੂੰਗੇ।
ਹੂੰ, ਆਹ ਦੇਖੋ, ਰਹਿ ਗਈ।
ਠੀਕ ਹੈ, ਵੱਢ ਆਹ ਵੱਢ ਦਿੰਦੇ।
ਲੈ ਬਾਈ, ਮੁੰਡਾ ਬਹਿ ਗਿਆ ਉੱਪਰ। ਚਲੋ। ਅੱਛਾ, ਹੈਂ, ਪੱਕ ਗਈ?
ਇਹ ਵੀ ਵਿੱਚ ਪੂਰੀ ਗਈ, ਪੂਰੀ ਪੱਕ ਗਈ ਹੈ ਨਾ ਪੂਰੀ
ਅੱਛਾ,
ਲਾ ਕੇ ਹਰੀ ਦੀ।
ਹਾਂ, ਉਹ ਪੰਮੂ ਨੂੰ ਵੀ ਦਾਤੀ ਫੜਾਉਣੀ ਹੈ।
ਨਹੀਂ ਨਹੀਂ,
ਉਹਨੂੰ ਤਾਂ ਪਰੇ ਰਹਿਣ ਦੇ, ਲਿਬੜ ਲੈਣ ਦੇ ਮੜਾ ਜਾ।
ਉਹ ਖੜਦੀ ਨਹੀਂ ਹੈਗੀ, ਵਿੱਚ ਨੂੰ ਹੀ ਜਾਂਦੀ ਕੰਮ ਜਿੱਕਣਾ ਧੰਨ ਦੀਆਂ ਬੱਲਾਂ ਗੇਰ ਦਿੰਦੇ ਆਪਾਂ।
ਹਾਂ, ਹੈਂ, ਕਾਲੀ ਲੈ ਭਾਈ, ਤੇਰਾ ਬਚਨ ਪੂਰਾ ਕਰਾਂਗੇ, ਕਾਲੀ ਪਾ ਦਾਂਗੇ।
ਤੇਰੇ ਕਿਹਾ ਜੀ ਆ
ਸੀਟ ਕਹਿੰਦਾ ਕਾਲੀ ਪਾਉਣੀ ਤੀ।
ਕਾਲੀ ਪਾ ਦੂਗੇ, ਤੂੰ ਖੁਸ਼ ਚਾਹੀਦਾ ਏ।
ਹਾਂ, ਜਸ਼ਨ ਦਾ ਵੀ ਕਹਿਣਾ ਮੰਨਣਾ। ਇਹ ਵਢਾਉਣੀ ਐ ਮੈਂ ਕਦੇ ਵੀ ਵੱਜੀ। ਲੈ ਭਾਈ, ਹੋ ਗਿਆ। ਕਹਿੰਦੇ ਭਾਗਾਂ ਵਾਲਾ ਦਿਨ ਆ ਗਿਆ, ਇਹਨੂੰ ਉਡੀਕਦੇ ਸੀ। ਐ ਤੇਰੇ ਕੋਈ ਨਾ, ਤੇਰੀ ਮੁਰਾਦ ਪੂਰੀ ਕਰਾਂਗੇ, ਤੇਰੇ ਵਾਲੀ ਖੋਲ ਲਿਆਉਣੇ।
ਮੈਂ ਪਰੇ ਲੈ ਗਿਆ ਮੈਂ।
ਜਾ ਆ। ਲੋ ਬਾਈ, ਚੱਲ ਰਿਹਾ ਕੰਮ ਸਾਰਾ ਹੀ ਅੱਠੋ ਅੱਠ। ਜਸ਼ਨ ਕਹਿੰਦਾ ਲਾਓ ਹੌਰਨ ਬੜੇ। ਹਾਂ ਵੀ ਕਿਆ ਬੜੇ ਲਾਉਣੇ ਆ ਹੌਰਨ? ਅੱਛਾ ਚੱਲ ਲਾ ਦਿੰਦੇ ਬੜੇ, ਠੀਕ ਆ। ਆ ਇੰਡੀਕੇਟਰ ਬਾਲਦਾ ਮੁੰਡਾ। ਲੈ ਬਈ ਖਿੱਚਦਾ ਕੰਮ, ਲਾਉਣੀਆਂ ਹਲੇ। ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਉੱਪਰ। ਲੈ ਭਾਈ
Bluetooth mode.
ਹਾਂ ਚੀਨਾ ਲੋਟ ਆ ਬਾਈ। ਚੀਨਾ ਘੁੰਮ ਲਿਆ, ਇਹਦੀ ਵੀ ਜ਼ਿੰਮੇਵਾਰੀ ਬਹੁਤ ਹੈ ਕਿਉਂਕਿ ਆਲੇ ਦੁਆਲੇ ਬੁਰਜੀਆਂ ਦੇਖਣੀਆਂ ਹੁੰਦੀਆਂ। ਚੀਨਾ ਇੱਕ ਗੱਲ ਦੱਸ ਵੀ ਅਸੀਂ ਨੱਕੇ ਨੁੱਕੇ ਵੱਡੇ ਵੇ ਨਾ ਦੇਖਣ ਦੀ ਨਹੀਂ ਲੋੜ ਤਾਂ ਹੈ।
ਹਾਂ ਵਧੀਆ ਬਾਈ, ਵਧਾਈਆਂ ਨਾਲੇ ਬਾਈ।
ਵਧਾਈਆਂ ਬਾਈ, ਹਾਂ ਆ ਲੈ ਵਧਾਈਆਂ, ਸਹੀ ਗੱਲ ਆ।
ਟਾਇਰ ਤੇ ਦੇਖ,
ਉਹ ਕਰ ਜਸ਼ਨ ਚੱਲ ਉੱਪਰ ਬੈਠਾ, ਠੰਡੇ ਦੀ ਬੋਤਲ ਲਿਆਉਂਦੇ ਆ ਫੜ ਕੇ, ਪਾਰਟੀ ਕਰਦੇ ਮੜੀ ਜੀ।
ਟਾਇਰ ਤੇ ਬੜੇ ਪਵਾਇਆ ਫਿਰ।
ਹਾਂ ਟਾਇਰ ਬੜੇ ਪਵਾਤੇ ਜੀ। ਲੈ ਬਾਈ ਚੌਬਰ ਨੇ ਲਾ ਲਿਆ ਡੈਕ ਉੱਪਰ, ਆ ਗਿਆ ਕੰਮ ਹੋ ਗਿਆ। ਲੋ ਭਾਈ ਹਾਂ ਆਹੋ ਪਾ ਦਿੰਦੇ ਬਾਅਦ ਚ।
ਆਹ ਬਾਰਵਾਂ
ਲੈ ਬਾਈ ਭੱਜੀ ਫਿਰਦੀ। ਹਾਂ ਬਾਈ ਠੀਕ ਹੈ, ਓਕੇ ਕੰਮ ਹੈ।
ਹਾਂ ਹਾਂ ਬਈ ਕਰਦਾ ਹੈ।
ਗਰਦਾ ਤਾਂ ਫਿਰ ਹੈਗਾ ਹੀ, ਨਾਲੇ ਸ਼ਾਮ ਹੋ ਗਈ।
ਕਿਆ ਮੌਜ ਜਿਹਨੇ ਸਵੇਰੇ ਵੀ ਹੁੰਦਾ
ਹਾਂ ਬਾਈ, ਸਵੇਰੇ ਤੇ ਹੁੰਦਾ, ਸ਼ਾਮ ਨੂੰ ਵੀ ਹੁੰਦਾ ਜੀ। ਜਿਹੜੀ ਪੱਕੀਆਂ ਪਈਆਂ ਤੇ ਜ਼ਿਆਦਾ ਕਣਕ ਉਹਦਾ ਗਰਦਾ ਉੱਠ ਉੱਠ ਕਿ ਨਹੀਂ ਜੀ?
ਪੱਕੀ ਕਣਕ ਆ ਇਹ।
ਪੰਮੂ ਤਾਰ ਲਵਾਂ।
ਪੰਮੂ ਨੂੰ ਉਤਾਰਦੇ, ਚੱਲ ਉਹਨਾਂ ਕਰਦੇ ਗਰਦੇ ਤੇ ਦਾਣੇ ਪੈਣੇ ਆ।
ਇਹਨੂੰ ਭਗਵਾ ਪੱਲੇ ਪਾ ਕੇ ਉੱਪਰ ਪਾ
ਆ ਵੀ ਕਿੰਨੇ ਯਾਰ ਆ ਪਾਉਣੀ ਆਪਾਂ ਨੇ ਆ ਜਾ।
ਬਾਪਾ ਨੇ ਉਹ ਰੀਲ ਖੜਾ ਕੇ ਪਾ ਦੇਣੀ ਮਿੰਟ ਪੰਜ ਚ।
ਰੀਲ ਕਰਕੇ ਕਾਹਨੂੰ ਪਾਉਣੀ ਹੈ ਵੀਰ?
ਹਾਂ
ਇੱਥੇ ਵਿਛਾਓ, ਉਹਨੇ ਆਪੇ ਚੱਕ ਲੈਣੀ ਥੱਲੇ ਤੇ।
ਚੱਲ ਦੇਖਦੇ ਆਪਾਂ, ਚੱਲਦੇ ਆ। ਲੋ ਬਾਈ ਆ ਬੱਲਾਂ ਵੱਡੀਆਂ ਵੀ।
ਉਹ ਦੇਖਿਆ ਨਹੀਂ ਉਹਦੇ।
ਮੈਂ ਤਾਂ ਆਪ ਉਹੀ ਮਾਰੀ ਦੀ ਹਾਕ, ਮੈਂ ਕਿਹਾ ਵੀ ਦੇਖ ਵੀ ਲਓ, ਇਹ ਵੀ ਨਹੀਂ ਦੇਖ ਰਿਹਾ।
ਉਹ ਆਦਾ ਨਰਮ ਹਲੇ।
ਲਓ ਬਾਈ, ਜਿਹੜੀਆਂ ਹਰੀਆਂ ਬੱਲਾਂ ਵੱਢੀਆਂ ਤਾਂ ਉਹਨਾਂ ਦਾ ਵੀ ਨੰਬਰ ਆ ਗਿਆ।
ਦੱਬੇ ਗੇਰਨੇ ਨਾਲ ਸਕੀਮ ਠੀਕ ਨਹੀਂ।
ਆਹ ਟੀ ਸਕੀਮ ਠੀਕ ਆ ਬਾਈ, ਥੱਬੇ ਗਏ ਨੇ ਗਿਲ ਤੇ ਚੀਨੇ ਵਾਲੀ।
ਚੱਲ ਆਪਾਂ ਬਾਈ ਡੱਬਾ ਗੇਰ ਤੇ ਨਾ ਅਮੀਰ ਚੱਕ ਕੇ ਪਰਾਂ ਮਾਰ।
ਹਾਂ ਹਾਂ, ਇਹ ਤਾਂ ਹੈ।
ਲਾ ਬਾਈ ਅਖੀਰ ਦੇ ਵਿੱਚ ਜੋ ਬੱਲਾਂ ਵੱਢੀਆਂ ਦੀਆਂ। ਲੋ ਭਾਈ ਨਿਬੜ ਗਿਆ ਕੰਮ। ਲੋ ਭਾਈ ਚਲੋ ਬਾਈ, ਰੱਖਣਾ ਹੀ ਬਾਬਾ ਬਰਕਤਾਂ ਪਾਉਂਦਾ ਰਹੇ। ਲਾ ਬਾਈ ਹੌਲੀ ਕਰਤੀ ਹੁਣ। ਲਾ ਬਾਈ ਸ਼ਾਮ ਦਾ ਟਾਈਮ ਹੋ ਗਿਆ, ਡਰਾਈਵਰ ਨੇ ਟੇਕਤਾ ਮੱਥਾ। ਚਲੋ ਚਲੋ ਬਾਈ ਚੱਲ ਰਿਹਾ ਕੰਮ। ਲੋ ਬਾਈ ਚੱਲ ਰਹੀ ਪਾਰਟੀ ਸ਼ਾਲਟੀ। ਹਾਂ ਬਾਈ ਕਾਲੇ ਬਾਈ ਠੀਕ ਹੈ ਸਿੱਤਾ?
ਵਧੀਆ ਬਾਈ, ਸਿਹਤ ਬਾਅਦ ਦਵਾਈ ਲੈ ਕੇ ਆਇਆ ਯਾਰ, ਥੋੜਾ ਹੋਣ ਲੱਗ ਗਿਆ ਤਾਂ ਕੱਲ ਸਾਰੀ ਖਾਰਾ ਤਾਂ ਪੀਂਦਾ ਹੀ ਆ।
ਖਾਰਾ ਰੱਖ ਵੀਰ ਆਪਣੇ ਕੋਲ ਮਾੜਾ ਜਿਹਾ।
ਮਸ਼ੀਨ ਕੱਲ ਸਾਰੀ ਦਿਹਾੜੀ ਉਹ ਹਲੋ ਦੇ ਵੱਜਣ ਕਰਕੇ ਨਾ
ਹਾਂ ਪਗੇ ਦੇ ਗੱਲ ਮੇਰੀ ਆਪ ਦੁਖਣ ਲੱਗ ਗਈ
ਅੱਛਾ ਪੀ ਜਸ਼ਨ ਬਾਈ ਨੂੰ ਦੇ ਉਧਰ।
ਚੱਲ ਪਾਸਾ ਦਬ ਗਿਆ ਬਾਈ।
ਅੰਦਰ ਸ਼ੋਰ
ਹਾਂ ਬਈ ਪੰਮੂ ਠੀਕ ਹੈ ਕੰਮ? ਓਕੇ ਆ।
ਦਾਰੂ ਪੀਂਦਾ ਏ,
ਇਹਦੇ ਬਾਅਦ ਝਟ ਕੇ ਪੂਰਾ ਉਹ ਹੁੰਦਾ।
ਹਾਂ
ਠੰਡਾ ਪੀਂਦਾ ਕੋਲਡ ਡਰਿੰਕ।
ਉਹ ਤਾਊ ਕਿੱਥੇ ਖੜਾ ਹੈ? ਅੰਮੀ ਨਾਲੇ ਦਾਦਾ
ਖਾਣੇ ਨਹੀਂ ਹੈ।
ਇਹ ਤਾਂ ਤਿੰਨੇ ਮੂੰਹ ਦੇਖਦਾ ਸਾਡਿਆਂ ਦੇ।
ਇੱਕ ਦੇਖ ਲੈ, ਇਹ ਯਾਰ ਜਸ਼ਨ ਕਾਲੇ ਦੇ ਘਰ ਨਹੀਂ ਜਾਂਦੇ, ਕੁੱਤੇ ਦੀ ਬਹੁਤ ਡਰਦੇ ਇਹਦੇ ਤੇ। ਇੱਕ ਗਲਾ ਦੀਪੜ ਪਈ ਤੀ, ਦੂਆ ਤਾਂ ਉਹ।
ਜਦਨ ਪੌੜੀ ਚੜਾਤੀ ਤੀ ਉਹਨੇ।
ਹਾਂ, ਇਹਦਾ ਕਿਹਾ ਯਾਰ ਠੰਡਾ ਪਾਣੀ ਉਹ ਪਿਆ ਬਾਈ।
ਹਾਂ, ਸਹੀ ਗੱਲ ਆ ਬਾਈ। ਚਲੋ ਚੱਲ ਰਿਹਾ ਕੰਮ।
ਕੱਲ ਤੇ ਕੰਮ ਪੂਰਾ ਖਿੱਚ ਹੋਣਾ, ਇਹ ਟਾਈਮ ਨਹੀਂ ਹੈਗਾ ਵੀ ਹਾਂ।
ਹਾਂ, ਸਹੀ ਗੱਲ ਆ।
ਅੱਜ ਵੀ ਥੋੜਾ ਇੱਕ ਬੰਦਾ ਨਾ ਕਰ ਗਿਆ ਵੀ ਥੋੜੇ ਵੀ ਰਹਿਣ ਦੇ ਨਰਮ ਹੈ, ਕਿਉਂ ਅਗਲਾ ਹਰੇਕ ਕਿਉਂ ਮੰਡੀਆਂ 'ਚੋਂ ਚਲਾਨ ਕਰ ਗਏ
ਅੱਛਾ,
ਉਹ ਬਾਈ ਸਾਡੀ ਗਿਆਰਾਂ ਪੱਕ ਗਈ।
ਹੂੰ, ਆੜਤੀਆਂ ਦੇ।
ਆੜਤੀਆਂ ਦੇ
ਐਤਕੀ ਗਰੰਟੀ ਹੈ, ਜੇ ਜ਼ੋਰ ਲੱਗਾ ਤਾਂ ਕਹਿ ਦੇ।
ਹੈ।
ਐਤਕੀ ਜ਼ੋਰ ਲੱਗਣਾ ਹੀ ਨਹੀਂਗਾ, ਕੰਮ ਸਹਿੰਦਾ ਸਹਿੰਦਾ ਚੱਲਣਾ ਐਤਕੀ, ਹਰੇਕ ਪਾਸੇ ਅੱਗ ਲਾ ਲਾ।
ਅੱਛਾ, ਉਹ ਇਹ ਵੀ ਹੈ।
ਉਹ ਪਤਾ ਕਿਆ ਗੱਲ ਹੈ, ਬ- ਕਣਕਾਂ ਪੱਕ ਨਹੀਂ ਰਹੀਆਂ।
ਉਹ ਟੈਸਟ ਕਰਦੇ ਕਰਦੇ ਹੀ ਕਹਿੰਦੇ ਨਹੀਂ ਹੁੰਦਾ, ਟੈਸਟ ਕਰਦੇ ਕਰਦੇ ਕਿਲੋ ਪਕੌੜੇ ਖਾ ਗਿਆ, ਉਹ ਕੰਮ ਹੋਣਾ ਇੱਥੇ ਤਾਂ। ਆ ਟੈਸਟ ਕਰਦੇ ਕਰਦੇ ਨਾ
ਹਾਂ,
ਪਿਆਰ ਪਿਆਰ ਕੇ ਚੱਲਣੀ ਹੈ ਜੀ।
ਬਾਅਦ ਨਿਬੜ ਜਾਣਾ।
ਬਸ ਠੀਕ ਹੈ।
ਚਲੋ ਬਾਈ, ਚੱਲ ਰਿਹਾ ਕੰਮ।
ਤੂੰ ਆਇਆ ਮੈਂ ਪੰਜ ਮਿੰਟ।